ਤਹਿਸੀਲ ਚ ਆਏ ਹੋ, ਕੀ ਕਾਰਨ ਹੈ?
ਲੱਡੂ ਵੰਡੇ ਆ ਕਰੋ।
ਅੱਜ ਤਹਿਸੀਲ ਚ ਆਉਣ ਦਾ ਕਾਰਨ, ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ, ਇੱਕ ਇਤਿਹਾਸਕ ਫੈਸਲਾ ਲਿਆ ਗਿਆ ਕਿ ਦੋ ਹਜ਼ਾਰ ਬਾਰਾਂ ਤੋਂ ਬਾਅਦ ਜਿਹੜਾ ਕਿ ਗਰੀਬਾਂ ਨੂੰ, ਮਜ਼ਦੂਰਾਂ ਨੂੰ, ਇੱਕ ਕਾਮਿਆਂ ਨੂੰ, ਮਿਹਨਤ ਕਰਨ ਵਾਲੇ ਲੋਕਾਂ ਨੂੰ ਲੁੱਟਣੇ ਦਾ ਇੱਕ ਵੱਡਾ ਜਿਹੜਾ ਇੱਕ ਫੈਸਲਾ ਲਿਆ ਗਿਆ ਸੀਗਾ ਕਿ ਜਿਹੜੀਆਂ ਰਜਿਸਟਰੀਆਂ ਆ ਉਹ ਬੰਦ ਕਰ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਪੰਜ ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਪੰਜ ਸਾਲ ਕਾਂਗਰਸੀਆਂ ਦੀ ਸਰਕਾਰ ਰਹੀ, ਪਰ ਇਹਨਾਂ ਨੇ ਕਿਸੇ ਨੇ ਵੀ ਇਸ ਵਰਗ ਨੂੰ ਬਚਾਉਣ ਲਈ ਕੋਈ ਕੋਸ਼ਿਸ਼ ਨਹੀਂ ਕੀਤੀ। ਜਦੋਂ ਇੱਕ ਬੰਦੇ ਦਾ ਮਕਾਨ ਬਣਦਾ ਆ ਜਾਂ ਜ਼ਮੀਨ ਦੇ ਨਾਲ ਰਿਲੇਟਡ ਕੋਈ ਵੀ ਕੰਮ ਹੁੰਦਾ ਆ, ਉਹ ਇਸ ਜਗ੍ਹਾ ਤੋਂ ਹੀ, ਇਹ ਪਵਿੱਤਰ ਧਰਤੀ ਕਹਿ ਸਕਦਾ ਕਿ ਇਹਦੇ ਤੋਂ ਹੀ ਜਿਹੜੀ ਜ਼ਮੀਨ ਆ ਉਹ ਉਸਾਰੀ ਸ਼ੁਰੂ ਹੁੰਦੀ ਆ, ਚਾਹੇ ਉਹ ਸ਼ਮਸ਼ਾਨ ਘਾਟ ਲਾ ਲਓ, ਚਾਹੇ ਸਕੂਲ ਲਾ ਲਓ, ਮੰਦਰ, ਗੁਰਦੁਆਰਾ ਸਾਹਿਬ, ਕੋਈ ਵੀ ਚੀਜ਼ ਹੈਗੀ, ਇਸ ਧਰਤੀ ਤੋਂ ਜਦੋਂ ਲਿਖਤ ਹੁੰਦੀ ਆ ਉਦੋਂ ਹੀ ਬੰਦਾ ਮਾਲਕ ਬਣਦਾ ਆ। ਤੇ ਇਸ ਜਿਹੜੀ ਪਵਿੱਤਰ ਧਰਤੀ ਤੇ ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਆ, ਉਸ ਫੈਸਲੇ ਤੇ ਮੈਂ ਦੱਸਣਾ ਚਾਹੁੰਦਾ ਕਿ ਰਜਿਸਟਰੀ ਕਰਾਉਣੇ ਦੇ ਲਈ ਹੁਣ ਕੋਈ ਵੀ ਐਨਓਸੀ ਦੀ ਜ਼ਰੂਰਤ ਨਹੀਂ ਹੈਗੀ। ਇਹ ਸਰਕਾਰ ਦੀ ਵੱਡੀ ਉਪਲਬਧੀ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਜਿਹੜਾ ਸੁਪਨਾ ਸੀਗਾ ਉਹਨਾਂ ਦਾ ਕਿ ਹਰ ਇੱਕ ਗਰੀਬ ਤੇ ਮਜ਼ਦੂਰ ਬੰਦੇ ਦਾ ਜਿਹੜਾ ਕਿ ਹੱਥ ਫੜਨਾ ਉਹਨਾਂ ਦਾ ਸੁਪਨਾ ਸੀ, ਉਹ ਪੂਰਾ ਹੋਇਆ ਕੱਲ। ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਖੁਸ਼ਹਾਲੀ ਇਸ ਟਾਈਮ ਹੈਗੀ ਆ ਕਿ ਜਿਹਦੇ ਵਿੱਚ ਛੇ ਸੌ ਯੂਨਿਟ ਲਾ ਲਓ, ਉਹ ਵੀ ਬਿਲਕੁਲ ਮੁਫਤ ਹੈਗੀ ਆ। ਉਸ ਤੋਂ ਬਾਅਦ ਜਿਹੜੇ ਬੇਰੁਜ਼ਗਾਰ ਸਾਡੇ ਭਰਾ ਸੀਗੇ ਉਹਨਾਂ ਨੂੰ ਨੌਕਰੀਆਂ ਮਿਲੀਆਂ। ਸਰਕਾਰੀ ਹਸਪਤਾਲਾਂ ਵਿੱਚ ਤੁਸੀਂ ਜਾ ਕੇ ਦੇਖਦੇ ਸੀ, ਪ੍ਰਾਈਵੇਟਾਂ 'ਚ ਵੱਡੇ ਵੱਡੇ ਟੈਸਟ ਜਿਹੜੇ ਲਿਖੇ ਜਾਂਦੇ ਸੀ ਉਹਨਾਂ ਦੇ ਪੈਸੇ ਲੱਗਦੇ ਸੀ, ਸਰਕਾਰੀ ਹਸਪਤਾਲ ਦੇ ਵਿੱਚ ਬਿਲਕੁਲ ਫ੍ਰੀ ਆਫ ਕਾਸਟ ਦਵਾਈ ਅਤੇ ਜਿਹੜਾ ਕਿ ਇਲਾਜ ਆ ਬਿਲਕੁਲ ਫ੍ਰੀ ਹੋ ਰਿਹਾ।
ਗੱਲ ਗੱਲ ਕਰੀਏ ਪੰਜਾਬ ਸਰਕਾਰ ਦੀ, ਤੁਸੀਂ ਕਹਿ ਰਹੇ ਕਿ ਐਨਓਸੀ ਫ੍ਰੀ ਕਰ ਦਿੱਤੀ ਗਈ ਹੈ, ਪਰ ਲੱਗਦਾ ਨਹੀਂ ਕਿ ਭਗਵੰਤ ਮਾਨ ਸਰਕਾਰ ਨੇ ਐਨਓਸੀ ਲਾਈ ਸੀ, ਆਪ ਹੀ ਲਗਾ ਕੇ ਤਾਂ ਆਪ ਹੀ ਚੱਕ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਤਾਂ ਬਹੁਤ ਘੱਟ ਸੀ।
ਦੇਖੋ, ਮੇਰੀ ਇੱਕ ਮੇਰੀ ਇੱਕ ਅਰਜ਼ ਸੁਣਨੀ ਆ। ਇਹਦੇ ਵਿੱਚ ਜਿਹੜੀ ਤੁਸੀਂ ਐਨਓਸੀ ਦੀ ਗੱਲ ਕਰ ਰਹੇ ਹੈਗੇ ਆ, ਉਹਦੇ ਵਿੱਚ ਜਿਹੜੀ ਕਿ ਸਰਕਾਰ ਜਿੱਦਾਂ ਹੀ ਬਣੀ ਸੀ ਉਹਦੇ ਤੋਂ ਬਾਅਦ ਜਿਹੜੀ ਕਿ ਭਗਵੰਤ ਮਾਨ ਸਾਹਿਬ ਨੇ ਜਿਹੜੇ ਉਹਦੇ ਵਿੱਚ ਡਾਇਰੈਕਸ਼ਨ ਦਿੱਤੀ ਸੀ ਕਿ ਉਹਨਾਂ ਨੇ ਇੱਕ ਲਿਸਟ ਤਿਆਰ ਕੀਤੀ ਕਿ ਜਿਹੜੇ ਪਿੰਡ ਪੁਰਾਣੀ ਆਬਾਦੀ ਦੇ ਵਿੱਚ ਆਉਂਦੇ ਆ ਜਾਂ ਬਹੁਤ ਹੱਦ ਤੱਕ ਜਿਹੜੇ ਪਿੰਡ ਆ ਉਹ ਲਿਸਟ ਵਿੱਚ ਸੀਗੇ ਕਿ ਜਿਨ੍ਹਾਂ ਲਈ ਐਨਓਸੀ ਦੀ ਲੋੜ ਨਹੀਂ ਪੈਂਦੀ ਸੀ, ਤੇ ਪਰ ਹੁਣ ਕੱਲ ਜਿਹੜਾ ਫੈਸਲਾ ਆਇਆ, ਹੁਣ ਕੋਈ ਵੀ ਰਜਿਸਟਰੀ ਕਰਾਉਣ ਲਈ ਕਿਸੇ ਪ੍ਰਕਾਰ ਦੀ ਐਨਓਸੀ ਦੀ ਲੋੜ ਨਹੀਂ ਹੈਗੀ।
ਕਿੰਨੀ ਖੱਜਲ ਖਰਾਬੀ ਘਟੂਗੀ ਲੋਕਾਂ ਦੀ ਇਹਦੇ ਨਾਲ?
ਲੋਕਾਂ ਦੀ ਮੇਰੀ ਸਮਝ ਮੁਤਾਬਕ ਸੌ ਚੋਂ ਸੌ ਪਰਸੈਂਟ ਜਿਹੜੀ ਕਿ ਉਹਨਾਂ ਦੀ ਖੱਜਲ ਖਰਾਬੀ ਆ ਉਹ ਘਟ ਗਈ ਆ, ਤੇ ਕੱਲ ਤੋਂ ਜਿਹੜਾ ਕਿ ਖੁਸ਼ਹਾਲੀ ਦੀ ਰਾਹ ਤੇ ਜਿਹੜਾ ਪੰਜਾਬ ਸ਼ੁਰੂ ਹੋ ਗਿਆ।
ਪਰ ਦੇਖਿਆ ਜਾਵੇ ਅਹ ਜਿਹੜੀਆਂ ਕਲੋਨੀਆਂ ਕੱਟੀਆਂ ਨੇ, ਚਲੋ ਉਹ ਤਾਂ ਜਾਇਜ਼ ਸੀ ਕਿ ਉਹਨਾਂ ਨੇ ਐਨਓਸੀ ਨਾਲ ਲੋੜ ਸੀਗੀ, ਪਰ ਜਿਹੜੇ ਲੋਕ ਆਮ ਲੋਕ ਉਹ ਬਹੁਤ ਧੱਕਾ ਖਾ ਰਹੇ ਕਿ ਜਿਹੜੇ ਘਰ ਦੇ ਨਾਲ ਕੋਈ ਪਲਾਟ ਸੀ ਆਪਣੇ ਉਹ ਲੈਣਾ ਚਾਹੁੰਦੇ ਸੀ, ਉਹਨਾਂ ਨੂੰ ਨਹੀਂ ਮਿਲ ਰਿਹਾ ਸੀ, ਉੱਥੇ ਵੀ ਐਨਓਸੀ ਪ੍ਰੋਬਲਮ ਆ ਰਹੀ ਸੀ।
ਦੇਖੋ, ਉਹਦਾ ਸਾਰਾ ਕੱਲ ਹੱਲ ਸ- ਅ, ਮੁੱਖ ਮੰਤਰੀ ਸਾਹਿਬ ਨੇ ਕਰ ਦਿੱਤਾ ਆ। ਉਹਦਾ ਜਿਹੜਾ ਨੋਟੀਫਿਕੇਸ਼ਨ ਆ, ਉਹ ਅੱਜ ਕੱਲ੍ਹ ਦੇ ਵਿੱਚ ਆ ਜਾਣਾ, ਜਿਹਦੇ ਕਿ ਪੂਰੀ ਤਰ੍ਹਾਂ ਕਿ ਡਿਸਕ੍ਰਾਈਬ ਕੀਤਾ ਹੋਊਗਾ ਕਿ ਜੋ ਵੀ ਸਰਕਾਰ ਦੀਆਂ ਅ, ਫੈਸਲਾ ਲਿਆ ਗਿਆ ਆ, ਤੇ ਉਹ ਸਾਰਾ ਉਹਦੇ ਵਿੱਚ ਲਿਖਿਆ ਹੋਣਾ। ਤੋਂ ਮੈਂ ਪੰਜਾਬ ਦੇ ਵਾਸੀਆਂ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਬਾਦ ਦੇਣੀ ਚਾਹੁੰਦਾ ਆ ਤੇ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਤੇ ਭਗਵੰਤ ਮਾਨ ਸਾਹਿਬ ਨੇ ਤੁਹਾਡਾ ਜਿਹੜਾ ਸੁਪਨਾ ਤੁਸੀਂ ਦੇਖਿਆ ਸੀ, ਉਹ ਪੂਰਾ ਕੀਤਾ। ਨੌਜਵਾਨ ਵੀਰ, ਬਜ਼ੁਰਗ, ਬੱਚੇ ਸਾਰੇ ਹੀ ਇਸ ਟਾਈਮ ਪੰਜਾਬ ਦੇ ਵਿੱਚ ਖੁਸ਼ਹਾਲ ਹੋ ਹੋ ਰਹੇ ਨੇ ਤੇ ਜਿਹੜੇ ਕਿ ਸਾਡੇ ਵਪਾਰੀ ਭਰਾ ਨੇ, ਉਹ ਵੀ ਤਰੱਕੀ ਦੀ ਰਾਹ ਤੇ ਇਸ ਟਾਈਮ ਪੰਜਾਬ ਜਾ ਰਿਹਾ।
ਕਿਤੇ ਲੱਗਦਾ ਨਹੀਂ ਵੀ ਪ- ਅ, ਵੋਟਾਂ ਨੂੰ ਲੈ ਕੇ ਪਾਲਿਸੀ ਸਟੰਟ ਹੈ?
ਦੇਖੋ, ਇਹ ਤੁਹਾਡਾ ਆਪਣਾ ਹੈਗਾ ਤਰੀਕਾ, ਤੁਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਆ। ਅਗਰ ਤੁਸੀਂ ਵੋਟਾਂ ਦੇ ਸਟੰਟ ਦੀ ਗੱਲ ਕਰਦੇ ਆ ਕਿ ਜਿਹੜੀ ਛੇ ਸੌ ਯੂਨਿਟ ਆ, ਉਹ ਕਿਸੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਲਈ ਨਹੀਂ ਹੈ ਕਿ ਪੂਰੇ ਪੰਜਾਬ ਦੇ ਅਹ, ਜਿਹੜੇ ਸਾਡੇ ਵਾਸੀ ਰਹਿੰਦੇ, ਉਹਨਾਂ ਦੇ ਲਈ ਇਹ ਸਹੂਲਤਾਂ ਨੇ। ਇਹ ਕਿਸੇ ਪਾਰਟਿਕੂਲਰ ਪਾਰਟੀ ਲਈ ਨਹੀਂ। ਜਿਹੜੇ ਕਿ ਮੁੱਖ ਮੰਤਰੀ ਸਾਹਿਬ ਨੇ, ਸਾਡੇ ਪੂਰੇ ਪੰਜਾਬ ਰਾਜ ਦੇ ਮੁੱਖ ਮੰਤਰੀ ਨੇ, ਉਹਨਾਂ ਲਈ ਸਾਰੀਆਂ ਪਾਰਟੀਆਂ, ਸਾਰੇ ਧਰਮ, ਸਾਰੇ ਲੋਕ ਬਰਾਬਰ ਨੇ।